ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਦੁਖ ਬਿਨਸੈ ਸਹਸਾ ਗਇਓ, ਸਰਨ ਗਹੀ ਹਰ ਰਾਏ। ਮਨ ਚਿੰਦੈ ਫਲ ਪਾਇਆ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੱਥੀ ਗਉੜੀ ਰਾਗ ਵਿੱਚ ਪੰਜਵੇਂ ਪਾਤਸ਼ਾਹੀ ਦਾ ਇਹ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਿੰਨ ਸੌ ਅੰਗ ਤੇ ਸੁਭਾਇਮਾਨ ਹੈ। ਆਪ ਜੀ ਨੇ ਇਸ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਜੋ ਸਮਝਾ ਰਹੇ ਨੇ, ਜਿੰਨੀ ਸਤਿਗੁਰੂ ਨੇ ਮੈਨੂੰ ਸਮਝ ਬਖਸ਼ੀ ਹੈ, ਇਸ ਦੀ ਵਿਚਾਰ ਕਰੀਏ। ਇਸ ਸ਼ਲੋਕ ਤੋਂ ਸਾਨੂੰ ਜੋ ਸਿੱਖਿਆ ਮਿਲਦੀ ਹੈ, ਉਸ ਨੂੰ ਸਮਝਣ ਦਾ ਯਤਨ ਕਰੀਏ। ਦੁੱਖ ਬਿਨਸੈ ਸਹਸਾ ਗਇਓ, ਦੁੱਖ ਬਿਨਸੈ ਸਹਸਾ ਗਇਓ, ਸਰਨ ਗਹੀ ਹਰ ਰਾਏ। ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਜਿਸ ਮਨੁੱਖ ਨੇ ਨਿਜ ਘਰ ਵਿੱਚ ਵਸਦੇ ਸਤਿਗੁਰ ਦੇ ਸੁਨੇਹੇ ਤੋਂ ਚੰਗੀ ਸਿੱਖਿਆ ਲੈ ਲਈ, ਉਸਦੇ ਜੋ ਆਤਮਿਕ ਦੁੱਖ ਸੀ ਉਹ ਮਿਟ ਗਏ ਨੇ, ਉਹਦੇ ਮਨ ਦਾ ਜੋ ਡਰ ਸੀ ਦੂਰ ਹੋ ਗਿਆ। ਜਦੋਂ ਮੈਂ ਨਿਜ ਘਰ ਵਿੱਚ ਵਸਦੇ ਸਤਿਗੁਰ ਦੇ ਸੁਨੇਹੇ ਤੋਂ ਚੰਗੇ ਗੁਣਾਂ ਨਾਲ ਆਪਣਾ ਜੀਵਨ ਜਿਉਂਦਾ ਹਾਂ, ਤਾਂ ਜੋ ਮੈਂ ਆਤਮਿਕ ਤੌਰ ਤੇ ਦੁਖੀ ਰਹਿੰਦਾ ਸੀ, ਹੁਣ ਮੈਂ ਸੁਖੀ ਹੋ ਗਿਆ ਹਾਂ। ਮੇਰੇ ਜੋ ਮੰਦੇ ਖਿਆਲ ਸੀ ਉਹ ਚੰਗੇ ਹੋ ਗਏ ਨੇ, ਮੇਰੇ ਮਨ ਦੇ ਵਿਚਾਰ ਚੰਗੇ ਹੋ ਗਏ ਨੇ, ਮੇਰੇ ਜੋ ਮਨ ਦਾ ਡਰ ਸੀ ਦੂਰ ਹੋ ਗਿਆ। ਮਨ ਚਿੰਦੈ ਫਲ ਪਾਇਆ, ਨਾਨਕ ਹਰ ਗੁਣ ਗਾਏ। ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਜਦੋਂ ਮੈਂ ਹੁਣ ਰੱਬੀ ਗੁਣਾਂ ਨਾਲ ਆਪਣਾ ਜੀਵਨ ਜਿਉਂਦਾ ਹਾਂ, ਤਾਂ ਮੇਰਾ ਮਨ ਚੰਗਾ ਸੋਚਦਾ ਹੈ, ਉਸਦੀ ਮਨ ਦੇ ਜੋ ਵਿਚਾਰ ਚੰਗੇ ਹੋ ਗਏ ਨੇ, ਉਹ ਚੰਗਾ ਸੋਚਦਾ ਹੈ ਤੇ ਚੰਗੇ ਕਰਮ ਕਰਦਾ ਹੈ ਤੇ ਉਸ ਦਾ ਫਲ ਪਾਉਂਦਾ ਹੈ। ਇਸ ਸ਼ਲੋਕ ਵਿੱਚ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਗੁਰਬਾਣੀ ਦੇ ਸ਼ਬਦ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।